ਲਓ ਵੀਰੋ, ਦੇਖੋ ਤੁਸੀਂ ਲਾਈਵ ਵੀਡੀਓ, ਜੋ ਕਿ ਆਪਾਂ ਦੁੱਧ ਪੀਂਦੇ ਹਾਂ ਆਮ, ਇਹ ਨਕਲੀ ਦੁੱਧ ਵੀਰੋ ਕਿਵੇਂ ਬਣਦਾ ਹੈ ਤੇ ਰੰਗ ਬਰੰਗੀਆਂ ਕੁਲਫੀਆਂ ਕਿਵੇਂ ਤਿਆਰ ਹੁੰਦੀਆਂ ਨੇ। ਤੁਹਾਨੂੰ ਪੂਰਾ ਪ੍ਰੋਸੈਸ ਦਿਖਾਉਂਦੇ ਹਾਂ ਕਿ ਕੀ ਕੀ ਆਈਟਮਾਂ ਤੋਂ ਇਹ ਬਣਦਾ। ਦੇਖੋ ਜੀ, ਇਹਨੇ ਪਾਣੀ ਦਾ ਡੋਂਗਾ ਜਿਹਾ ਭਰਿਆ, ਉਹਦੇ ਵਿੱਚ ਯੂਰੀਆ ਪਾ ਰਿਹਾ ਜੀ। ਹੁਣ ਯੂਰੀਆ ਦੇਖੋ, ਯੂਰੀਆ ਥੋੜ੍ਹਾ ਮੋਟਾ ਨਹੀਂ, ਤਕਰੀਬਨ 2-3 ਕਿਲੋ ਯੂਰੀਆ ਇਹ ਪਾਣੀ ਦੇ ਵਿੱਚ ਪਾਊਗਾ। ਫਿਰ ਤੁਸੀਂ ਦੇਖੋ ਜੀ ਕਿਸ ਤਰ੍ਹਾਂ ਇਹ ਤੋਂ ਦੁੱਧ ਦੀਆਂ ਕੁਲਫੀਆਂ ਤਿਆਰ ਕਰ ਰਹੇ ਨੇ। ਆਹ ਦੇਖੋ ਜੀ, ਇੱਕ ਹੋਰ ਜ਼ਹਿਰ, ਇਹ ਕੈਮੀਕਲ ਪਾਣੀ ਦੇ ਵਿੱਚ ਯੂਰੀਆ ਘੋਲ ਕੇ ਉਸ ਤੋਂ ਬਾਅਦ ਇਹਨੇ ਇਹ ਜ਼ਹਿਰ, ਜੋ ਇਹ ਪੈਕਟ ਹੈ ਵੀਰੇ, ਇਹਦੇ ਉੱਪਰ ਲਿਖਿਆ ਵੀ ਤੁਸੀਂ ਪੜ੍ਹ ਲਿਆ ਹੋਣਾ, ਇਹਦੇ ਵਿੱਚ ਥੋੜ੍ਹਾ ਕਲਰ ਵੀ ਹੈ ਤੇ ਇਹ ਕੋਈ ਕੈਮੀਕਲ ਹੈ, ਇਹਨੂੰ ਉਹਦੇ ਵਿੱਚ ਰਲਾਇਆ। ਦੇਖੋ ਜੀ, ਇਹਨੂੰ ਸੰਤਰੀ ਜਿਹਾ ਰੰਗ ਦਾ ਇਹ ਜੋ ਘੋਲ ਹੈ ਉਹ ਬਣ ਗਿਆ। ਤੁਸੀਂ ਦੇਖਿਓ, ਹਜੇ ਇਹਦੇ ਵਿੱਚ ਹੋਰ ਕਈ ਆਈਟਮਾਂ ਪਾਊਗਾ, ਜਿਹਦੇ ਨਾਲ ਉਸ ਤੋਂ ਬਾਅਦ ਇਹ ਕੁਲਫੀਆਂ ਤਿਆਰ ਕਰਨਗੀਆਂ ਪੈਕਿੰਗ ਵਾਲੀਆਂ ਵੀਰੋ, ਜੋ ਆਪਾਂ ਆਪਣੇ ਬੱਚਿਆਂ ਨੂੰ ਅਕਸਰ ਮੁੱਲ ਲੈ ਲੈ ਕੇ ਖਵਾਉਂਦੇ ਹਾਂ। ਸੋ ਬਾਈ, ਕਿਰਪਾ ਕਰਕੇ ਵੀਡੀਓ ਬਣਾਉਣ ਦਾ, ਦਿਖਾਉਣ ਦਾ ਉਦੇਸ਼ ਇਹ ਆ, ਦੇਖੋ ਜੀ, ਇਹ ਵੀ ਇੱਕ ਜ਼ਹਿਰ ਹੈ, ਬਹੁਤ ਸਿਹਤ ਲਈ ਇੱਕ ਹਾਨੀਕਾਰਕ ਹੈ। ਸੋ ਵੀਰੋ, ਕੋਈ ਵੀ ਚੀਜ਼ ਇਹਦੇ ਵਿੱਚ ਜੋ ਆਪਣੇ ਜ਼ਿੰਦਗੀ ਲਈ ਆ ਉਹ ਸੇਫ ਨਹੀਂ ਹੈ। ਆਹ ਦੇਖੋ ਜੀ, ਇੱਕ ਹੋਰ ਕੈਮੀਕਲ ਲਗਾਤਾਰ ਜਿਹਨੂੰ ਰੰਗ ਦੇਣ ਦੇ ਵਾਸਤੇ ਵੀ ਉਹਦੇ ਵਿੱਚ ਘੋਲਿਆ ਗਿਆ ਹੈ। ਦੇਖੋ, ਇਹ ਸਭ ਚੀਜ਼ਾਂ ਜ਼ਹਿਰੀਲੀਆਂ ਨੇ, ਸਿਹਤ ਦੇ ਨਾਲ ਖਿਲਵਾੜ ਹੈ ਬਹੁਤ ਵੱਡਾ, ਕਿਉਂਕਿ ਅਕਸਰ ਇਹ ਚੀਜ਼ਾਂ ਨੂੰ ਜ਼ਿਆਦਾ ਬੱਚੇ ਖਾਂਦੇ ਨੇ। ਸੋ ਦੇਖੋ ਜੀ, ਇਸ ਤੋਂ ਬਾਅਦ ਇਹ ਇਸ ਤਰ੍ਹਾਂ ਸਾਂਚੇ ਦੇ ਵਿੱਚ ਬਣਾ ਕੇ ਕੁਲਫੀਆਂ ਤਿਆਰ ਕਰ ਰਹੇ ਨੇ ਇਹ। ਦੇਖੋ ਜੀ, ਤਿਆਰ ਹੋ ਗਈਆਂ। ਇਹਦੇ ਵਿੱਚ ਦੇਖੋ, ਇਹ ਜੋ ਡੱਕੇ ਨੇ ਵੀਰੋ, ਇਹ ਡੱਕੇ ਲੱਗਣਗੇ। ਆਟੋਮੈਟਿਕਲ ਮਸ਼ੀਨ ਦੇ ਨਾਲ ਸਭ ਕੁਝ ਪ੍ਰੋਸੈਸ ਤਿਆਰ ਹੋਣਾ ਹੈ। ਤੁਸੀਂ ਦੇਖੋ ਜੀ ਪੂਰਾ ਪ੍ਰੋਸੈਸ ਦੇਖੋ, ਇਹ ਕੁਲਫੀਆਂ ਬਣ ਬਣ ਕੇ ਆ ਗਈਆਂ ਜੀ। ਇਹ ਖਵਾ ਰਹੇ ਹਾਂ ਅਸੀਂ ਸਾਡੇ ਬੱਚਿਆਂ ਨੂੰ ਜ਼ਹਿਰ, ਬਿਨਾਂ ਦੇਖੇ ਜਿਹਨੂੰ ਆਪਾਂ ਕਹਿ ਦਈਏ। ਦੇਖੋ ਜੀ, ਕੁਲਫੀਆਂ ਬਣ ਬਣ ਕੇ ਤਿਆਰ। ਇਹ ਦੇਖੋ ਜੀ ਪੈਕਿੰਗ ਹੈ, ਪੈਕਿੰਗ ਦੇ ਵਿੱਚ ਉਹਨੂੰ ਮਸ਼ੀਨ ਨਾਲ ਕੱਟ ਕੱਟ ਕੇ, ਕੱਟ ਕੱਟ ਕੇ ਕੁਲਫੀਆਂ ਇਹ ਤਿਆਰ ਕੀਤੀਆਂ ਜਾਣਗੀਆਂ। ਇਹ ਕੁਲਫੀਆਂ ਨੂੰ ਵੀਰੋ ਮਾਰਕੀਟ ਦੇ ਵਿੱਚ ਭੇਜਿਆ ਜਾਂਦਾ ਹੈ। ਫਿਰ ਅਸੀਂ ਇਹਨਾਂ ਨੂੰ 10-10, 20-20 ਰੁਪਏ ਦੀ ਕੁਲਫੀ ਆਪਣੇ ਬੱਚਿਆਂ ਨੂੰ ਖਵਾਉਂਦੇ ਹਾਂ। ਸੋ ਕਿਰਪਾ ਕਰਕੇ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਸਕੇ। ਧੰਨਵਾਦ।